ਤੇ ਜਿਹੜੇ ਕਿ ਕਈ ਸਾਰੇ ਗੰਭੀਰ ਦੋਸ਼ ਲਗਾਏ ਗਏ ਨੇ। ਦੱਸ ਦਈਏ ਕਿ ਮੋਹਾਲੀ ਦੇ ਵਿੱਚ ਜਿਹੜੇ ਕਿ ਗਮਾਡਾ ਅਧਿਕਾਰੀ ਨੇ, ਉਹਨਾਂ ਤੇ ਕਈ ਸਾਰੇ ਦੋਸ਼ ਲਗਾਏ ਨੇ। ਮੋਹਾਲੀ ਦੇ ਵੱਡੇ ਪ੍ਰੋਜੈਕਟਾਂ ਵਿੱਚੋਂ ਇੱਕ ਵਰਲਡ ਟ੍ਰੇਡ ਸੈਂਟਰ ਦੇ ਵਿੱਚ ਨਿਵੇਸ਼ ਕਰਨ ਵਾਲੇ ਲੋਕਾਂ ਵੱਲੋਂ ਗਮਾਡਾ ਅਧਿਕਾਰੀਆਂ ਅਤੇ ਬਿਲਡਰਾਂ ਤੇ ਕਈ ਗੰਭੀਰ ਦੋਸ਼ ਲਗਾਏ ਗਏ ਨੇ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਗਮਾਡਾ ਦੇ ਵੱਲੋਂ ਵਰਲਡ ਟ੍ਰੇਡ ਸੈਂਟਰ ਪ੍ਰੋਜੈਕਟ ਦੇ ਵਿੱਚ ਕੁਝ ਬੇਨਿਯਮੀਆਂ ਕਾਰਨ ਇਸ ਪ੍ਰੋਜੈਕਟ ਤੇ ਕਬਜ਼ਾ ਕਰ ਲਿਆ ਗਿਆ ਹੈ ਤੇ ਉੱਥੇ ਉਸਾਰੀ ਵੀ ਰੋਕ ਦਿੱਤੀ ਗਈ ਹੈ, ਜਿਸ ਕਾਰਨ ਹੁਣ ਉਹ ਦਿਨ ਰਾਤ ਇਸ ਡਰ ਦੇ ਵਿੱਚ ਰਹਿ ਰਹੇ ਹਨ ਕਿ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ, ਨਿਵੇਸ਼ ਕੀਤੀ ਪੂੰਜੀ ਨਹੀਂ ਡੁੱਬਣੀ ਚਾਹੀਦੀ। ਉਸ ਦਾ ਕਹਿਣਾ ਹੈ ਕਿ ਇਸ ਪ੍ਰੋਜੈਕਟ ਦੇ ਵਿੱਚ ਗਮਾਡਾ ਅਤੇ ਰੇਰਾ ਦੀ ਸ਼ਮੂਲੀਅਤ ਤੋਂ ਬਾਅਦ ਹੀ ਇਸ ਪ੍ਰੋਜੈਕਟ ਦੇ ਵਿੱਚ ਪੈਸਾ ਲਗਾਇਆ ਗਿਆ ਸੀ, ਤਾਂ ਉਹਨਾਂ ਸੈਂਕੜੇ ਲੋਕਾਂ ਦਾ ਕੀ ਹੋਵੇਗਾ ਜਿਨ੍ਹਾਂ ਨੇ ਇਸ ਪ੍ਰੋਜੈਕਟ ਦੇ ਵਿੱਚ ਨਿਵੇਸ਼ ਕੀਤਾ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਬਿਲਡਰ ਅਤੇ ਗਮਾਡਾ ਅਧਿਕਾਰੀ ਕੀ ਕਹਿ ਰਹੇ ਹਨ ਅਤੇ ਇਹਨਾਂ ਪੀੜਤਾਂ ਦਾ ਹੋਰ ਕੀ ਕਹਿਣਾ ਹੈ।
ਕੋਈ ਸਮਾਂ ਸੀਗਾ ਕਿ ਭਾਰਤ ਦੇਸ਼ ਜਿਹੜਾ ਇਮਾਨਦਾਰੀ ਲਈ ਜਾਣਿਆ ਜਾਂਦਾ ਸੀਗਾ, ਪਰ ਜਿਵੇਂ ਜਿਵੇਂ ਸਮੇਂ ਨੇ ਕਰਵਟ ਲਿੱਤੀ ਹੈ ਤੇ ਇੱਥੇ ਇਮਾਨਦਾਰੀ ਤਾਂ ਨਾ ਦੇ ਬਰਾਬਰ ਰਹਿ ਗਈ ਹੈ। ਗੱਲ ਕਰੀਏ ਸਰਕਾਰ ਦੀ, ਸਰਕਾਰ ਵੱਲੋਂ ਇੱਕ ਪ੍ਰੋਜੈਕਟ ਦੀ ਆਕਸ਼ਨ ਕੀਤੀ ਜਾਂਦੀ ਹੈ, ਰੈਰਾ ਵੱਲੋਂ ਨੰਬਰ ਦੇ ਦਿੱਤਾ ਜਾਂਦਾ ਹੈ, ਸਾਰੀਆਂ ਪਰਮਿਸ਼ਨਾਂ ਦੇ ਦਿੱਤੀਆਂ ਜਾਂਦੀਆਂ। ਉਸ ਤੋਂ ਬਾਅਦ ਜਿਹੜਾ ਇੱਕ ਆਮ ਖਰੀਦਦਾਰ ਹੈ, ਇੱਕ ਆਮ ਇਨਵੈਸਟਰ ਹੈ, ਉਹ ਉਸ ਜਗ੍ਹਾ ਤੇ ਪਰਚੇਜ਼ਿੰਗ ਸਟਾਰਟ ਕਰ ਦਿੰਦਾ ਹੈ ਤੇ ਉਸ ਤੋਂ ਬਾਅਦ ਹੁੰਦਾ ਕੀ ਹੈ ਕਿ ਬਿਲਡਰ ਜਿਹੜਾ ਗਮਾਡਾ ਦੇ ਅਧਿਕਾਰੀਆਂ ਨਾਲ, ਰੇਰਾ ਦੇ ਅਧਿਕਾਰੀਆਂ ਨਾਲ ਮਿਲ ਕੇ ਬਹੁਤ ਵੱਡਾ ਘਪਲਾ ਘੁਟਾਲਾ ਕਰਦਾ ਤੇ ਇਨਵੈਸਟਰਾਂ ਦਾ ਚਾਰ ਸੌ ਬੱਤੀ ਕਰੋੜ ਰੁਪਏ ਲੈ ਕੇ ਰਫੂ ਚੱਕਰ ਹੋਣ ਦੇ ਫਿਰਾਕ ਵਿੱਚ ਹੈ। ਮਾਮਲਾ ਮੋਹਾਲੀ ਦਾ ਹੈ। ਮੋਹਾਲੀ ਏਅਰਪੋਰਟ ਦੇ ਬਿਲਕੁਲ ਸਾਹਮਣੇ ਵਰਲਡ ਟ੍ਰੇਡ ਸੈਂਟਰ ਨਾਮ ਦੀ ਇੱਕ ਬਿਲਡਿੰਗ ਦਾ ਨਿਰਮਾਣ ਕੀਤਾ ਜਾਂਦਾ ਹੈ, ਕਮਰਸ਼ੀਅਲ ਬਿਲਡਿੰਗ ਹੈ, ਤੇ ਉਹਦੇ ਪੀੜਿਤ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਮਲਹੋਤਰਾ ਜੀ ਪੇਸ਼ੇ ਤੋਂ ਚਾਰਟਰਡ ਅਕਾਊਂਟੈਂਟ ਨੇ, ਜਿਨ੍ਹਾਂ ਨੇ ਉੱਥੇ ਇਨਵੈਸਟ ਕੀਤਾ ਤੇ ਅੱਜ ਦਰ-ਦਰ ਠੋਕਰਾਂ ਖਾਣ ਲਈ ਮਜਬੂਰ ਨੇ। ਕੀ ਮਾਮਲਾ ਹੈ ਮਲਹੋਤਰਾ ਜੀ? ਪਹਿਲਾਂ ਤਾਂ
ਅਸੀਂ ਦਸੰਬਰ ਦੋ ਹਜ਼ਾਰ ਪੰਦਰਾਂ ਚ ਇਹ ਪ੍ਰੋਜੈਕਟ 'ਚ ਪ੍ਰੀ ਲਾਂਚ ਪੈਸੇ ਲਗਾਉਣੇ ਸ਼ੁਰੂ ਕੀਤੇ ਸੀਗੇ। ਕੰਪਨੀ ਨੇ ਕਈ ਸਕੀਮਾਂ ਲਾਂਚ ਕੀਤੀਆਂ, ਜਿਹਦੇ ਅੰਡਰ ਕੰਸਟਰਕਸ਼ਨ ਲਿੰਕ ਵੀ ਸੀਗਾ, ਅਸ਼ੋਰਡ ਰਿਟਰਨਸ ਵੀ ਸੀਗੀਆਂ, ਅਪਫਰੰਟ ਪੇਮੈਂਟ ਵੀ ਸੀਗੀ। ਚਾਰ ਸਕੀਮਾਂ ਦੇ ਅੰਡਰ ਪੈਸਾ ਲੈ ਕੇ ਲੋਕਾਂ ਦਾ ਕੰਸਟਰਕਸ਼ਨ ਸ਼ੁਰੂ ਕੀਤੀ। ਪ੍ਰੋਪਰ ਗਮਾਡਾ ਦੀ ਸੈਂਕਸ਼ਨ ਸੀਗੀਆਂ, ਸਭ ਕੁਝ ਸੀਗਾ। ਅੱਜ ਦੀ ਡੇਟ 'ਚ ਪਿਛਲੇ ਦੋ ਸਾਲ ਤੋਂ ਇਹ ਹੈ ਕਿ ਪ੍ਰੋਜੈਕਟ ਐਜ਼ it is ਖੜਾ। ਜੋ ਬਿਲਡਿੰਗ ਦੋ ਸਾਲ ਪਹਿਲੇ ਖੜੀ ਸੀ, ਉਹੀ ਬਿਲਡਿੰਗ ਖੜੀ ਹੈ। ਬਿਲਡਰ ਸਾਰਾ ਪੈਸਾ ਲੈ ਕੇ ਸਾਈਫਨ ਆਫ ਕਰ ਚੁੱਕਾ ਹੈ। ਜੋ ਵੀ ਇਹਨੇ ਪੈਸਾ ਇਕੱਠਾ ਕੀਤਾ, ਬਿਲਡਰ ਨੂੰ ਪਰਸਨਲੀ ਇੱਕ ਵਾਰੀ ਮੈਂ ਵੀ ਮਿਲਿਆ। ਮੈਂ ਉਹਨਾਂ ਨੂੰ ਅਪਫਰੰਟ ਪੁੱਛਿਆ ਸੀ ਵੀ ਤੁਸੀਂ ਇਹਦੇ ਚੋਂ ਪੈਸਾ ਸਾਈਫਨ ਆਫ ਕੀਤਾ? ਉਹ ਕਹਿੰਦੇ, ਨਹੀਂ ਜੀ, ਅਸੀਂ ਸਾਈਫਨ ਆਫ ਨਹੀਂ ਕੀਤਾ, there are S F I R reports. S F I R report ਵੀ ਦੇਖੀਆਂ ਸੀ, ਉਹਦੇ 'ਚ ਵੀ ਇਹੀ ਹੈ ਕਿ ਪ੍ਰੋਜੈਕਟ ਕੰਪਲੀਟ ਹੋਣੇ ਚਾਹੀਦੇ ਸੀਗੇ। ਇਹਨਾਂ ਦੇ ਸਤਾਰਾਂ ਪ੍ਰੋਜੈਕਟ ਹੈ, ਉਹਨਾਂ ਚੋਂ ਇੱਕ ਇਹ ਚੰਡ ਮੋਹਾਲੀ ਦਾ ਪ੍ਰੋਜੈਕਟ ਸੀਗਾ, ਉਹ ਕੰਪਲੀਟ ਨਹੀਂ ਹੋਇਆ।
ਹੁਣ ਸਟੇਟਸ ਇਹ ਹੈ ਕਿ ਅੱਜ ਦੀ ਡੇਟ 'ਚ ਸਾਢੇ ਬਾਰਾਂ ਸੌ ਇਨਵੈਸਟਰ ਮੇਰੇ ਵਕਨ ਹੈਗੇ ਆ, ਜਿਹਦੇ ਚੋਂ ਹਾਰਡਲੀ ਵੀਹ ਪਰਸੈਂਟ ਲੋਕਲ ਹੈਗੇ ਆ, ਬਾਕੀ ਅੱਸੀ ਪਰਸੈਂਟ ਬਾਹਰੋਂ ਹੈ। Most of them are N R Is ਔਰ ਜਿਹੜੇ ਕਿ ਇਕੱਠੇ ਨਹੀਂ ਹੋ ਸਕਦੇ, ਨਾ ਉਹ ਇੱਥੇ ਆ ਸਕਦੇ ਆ। ਆਂਦੇ ਵੀ ਹੈ, ਇੱਕ ਇੱਕ ਐਨ ਆਰ ਆਈ ਆਂਦਾ, ਉਹ ਕੋਈ ਐਸੋਸੀਏਸ਼ਨ ਨਹੀਂ ਬਣ ਪਾ ਰਹੀ। ਅਸੀਂ ਅਥਾਰਟੀਜ਼ ਨੂੰ ਜਾ ਕੇ ਮਿਲ ਰਹੇ ਹਾਂ ਕਿ ਇਸ ਪ੍ਰੋਜੈਕਟ ਦਾ ਕੀ ਕੀਤਾ। ਲੇਟੈਸਟ ਜੋ ਸਟੇਟਸ ਪ੍ਰੋਜੈਕਟ ਦਾ ਹੈਗਾ, ਉਹ ਗਮਾਡਾ ਨੇ ਸਾਈਟ ਰਿਜ਼ਿਊਮ ਕਰਕੇ ਇਹਨਾਂ ਦਾ ਸਾਢੇ ਇਕਾਨਵੇਂ ਕਰੋੜ ਦਾ ਚੈੱਕ ਇਹਨਾਂ ਦੇ ਇਹਨਾਂ ਨੂੰ ਦੇ ਦਿੱਤਾ। ਉਹ ਤਾਂ ਛੇ ਮਹੀਨੇ ਤੋਂ ਹੈ ਨਾ, ਸਾਨੂੰ ਉਹਦੀ ਡਿਟੇਲਸ ਨਹੀਂ ਪਤਾ ਹਾਲੇ।
ਉਹ ਆ ਰਹੇ ਹੈ, ਤੁਹਾਨੂੰ ਲੱਗਦਾ?
ਸਰ ਨਹੀਂ, ਅਸੀਂ ਕੁਝ ਨਹੀਂ ਕਹੇ। ਛੇ ਮਹੀਨੇ, ਦੋ ਸਾਲ ਤੋਂ ਇਦਾਂ ਹੀ ਚੱਲ ਰਿਹਾ। ਚਾਰ ਇਨਵੈਸਟਰ ਆ ਚੁੱਕੇ ਹੈ। ਉਹਦੇ 'ਚ ਇੱਕ ਰਜੀਵ ਜਨ ਮਿਸਟਰ ਰਜੀਵ ਜਿੰਦਲ ਵੀ ਆਏ ਸੀਗੇ, ਮੈਂ ਪੈਸਾ ਲਗਾ ਰਿਹਾ ਜੀ, ਉਹ ਵੀ ਪਿੱਛੇ ਹਟ ਗਏ। ਹੋ ਸਕਦਾ ਉਹਨਾਂ ਦਾ ਥੋੜਾ ਬਹੁਤ ਪੈਸਾ ਲੱਗਿਆ ਹੋਵੇ। ਫਿਰ ਇੱਕ ਬਾਬਾ ਜੀ ਆਏ, ਉਹਨਾਂ ਦੀ ਫੋਟੋਆਂ ਆ ਗਈਆਂ ਗਰੁੱਪ 'ਚ, ਇਹ ਬਾਬਾ ਜੀ ਪੈਸਾ ਲਗਾ ਰਹੇ ਜੀ, ਉਹ ਵੀ ਪਿੱਛੇ ਹਟ ਗਏ। ਫਿਰ ਕੋਈ ਮਿਸਟਰ ਗੁਣਕਰਨ ਸੀਗਾ, ਉਹ ਆਇਆ ਜੀ, ਮੈਂ ਪ੍ਰੋਜੈਕਟ ਕਰਾਂਗਾ ਜੀ, ਆਸ਼ੀਸ਼ ਭੱਲਾ is out. ਉਹਨਾਂ ਨੇ ਏਅਰ ਮਾਰਸ਼ਲ ਗਿੱਲ ਨੂੰ ਆ ਕੇ ਕਿਹਾ। ਉਹ ਵੀ ਅੱਜ ਦੀ ਡੇਟ 'ਚ ਸਾਨੂੰ ਨਹੀਂ ਦਿਖ ਰਹੇ। ਸੋ ਜਿਹੜੇ ਭੂਟਾਨੀ ਗਰੁੱਪ ਦੀ ਗੱਲ ਹੈ, ਇਹ ਵੀ ਛੇ ਮਹੀਨੇ ਤੋਂ ਚੱਲ ਰਹੀ ਹੈ। ਜਦੋਂ ਵੀ ਅਸੀਂ ਕੋਈ ਪ੍ਰੋਟੈਸਟ ਪਲਾਨ ਕਰਦੇ ਹਾਂ ਜਾਂ ਕਿਸੇ ਆਫੀਸ਼ੀਅਲ ਨੂੰ ਮਿਲਣ ਦਾ ਕਰਦੇ ਹਾਂ, ਅਸੀਂ ਗਰੁੱਪ 'ਚ ਮੈਸੇਜ ਪਾਉਂਦੇ ਹਾਂ ਵੀ ਅੱਜ ਅਸੀਂ ਮਿਲਣ ਜਾਣਾ ਹੈ, ਉਸੇ time within next two three days ਇਹ ਮੈਸੇਜ ਆ ਜਾਂਦਾ ਵੀ ਹਾਂ, ਅਸੀਂ ਸਾਡੀ ਇਹ ਗੱਲਬਾਤ ਚੱਲ ਪਈ ਜੀ, ਇਹ ਫਾਈਨਲ ਹੋ ਗਿਆ, ਹੁਣ ਸਾਨੂੰ ਇਹ this project will be completed within next six months. ਅਗਰ ਆਪਾਂ ਮੈਂ ਪਰਸੋਂ ਦਾ ਵੀ WhatsApp ਤੁਹਾਨੂੰ ਦਿਖਾਵਾਂਗਾ, ਇੱਕ ਦਿਨ ਪਹਿਲੇ ਆ ਰਿਹਾ ਵੀ ਸਾਡੇ ਕੋਲ ਸਾਰੇ ਫਾਈਨੈਂਸ਼ੀਅਲ ਟਾਈ ਅਪਸ ਹੈਗੇ ਜੀ I F L ਦੇ ਨਾਲ, I F L is going to give us loan for the project.
ਇਹਨੇ ਰਾਜ ਮਲਹੋਤਰਾ ਜੀ, ਰਜੀਵ ਮਲਹੋਤਰਾ ਜੀ ਪੇਸ਼ੇ ਤੋਂ ਚਾਰਟਰਡ ਅਕਾਊਂਟੈਂਟ ਨੇ। ਇਹਨਾਂ ਨੇ ਪੈਸੇ ਲਗਾ ਕੇ ਵਰਲਡ ਟ੍ਰੇਡ ਸੈਂਟਰ ਪ੍ਰੋਜੈਕਟ ਦੇ ਵਿੱਚ ਇੱਕ ਜਗ੍ਹਾ ਖਰੀਦੀ। ਗਮਾਡਾ ਤੇ ਵਿਸ਼ਵਾਸ ਸੀ ਇਹਨਾਂ ਨੂੰ, ਰੇਰਾ ਤੇ ਵਿਸ਼ਵਾਸ ਸੀ ਕਿ ਜੋ ਲੈਂਡ ਜੋ ਆਕਸ਼ਨ ਕੀਤੀ ਗਈ ਹੈ, ਉਹ ਗਮਾਡਾ ਦੀ ਲੈਂਡ ਹੈ। ਸਾਰੀਆਂ ਮਨਜ਼ੂਰੀਆਂ ਗਮਾਡਾ ਅਤੇ ਰੇਰਾ ਵੱਲੋਂ ਦਿੱਤੀਆਂ ਗਈਆਂ ਤੇ ਇੱਥੇ ਇਨਵੈਸਟਮੈਂਟ ਕਰਨਾ ਸੇਫ ਹੈ। ਇਹਨਾਂ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਜਿਹੜੇ ਲੋਕਾਂ ਨੇ ਇਹਨਾਂ ਦੇ ਵਿਸ਼ਵਾਸ ਤੇ ਪੈਸਾ ਲਗਾਇਆ, ਉਹ ਪੈਸੇ ਦੀ ਇਹ ਜ਼ਿੰਮੇਵਾਰੀ ਚੱਕਦੇ, ਉਹਦੀ ਸਮੇਂ-ਸਮੇਂ ਤੇ ਮੋਨੀਟਰਿੰਗ ਕਰਦੇ ਤੇ ਜਿਹੜਾ ਕ੍ਰੁਕ ਬਿਲਡਰ ਸੀਗਾ, ਜਿਨੇ ਇਹਨਾਂ ਸਾਰੇ ਲੋਕਾਂ ਨਾਲ ਠੱਗੀ ਕੀਤੀ, ਗਮਾਡਾ ਨਾਲ ਵੀ ਠੱਗੀ ਕੀਤੀ, ਉਹਦੇ ਖਿਲਾਫ ਸਮੇਂ ਰਹਿੰਦੇ ਬਣਦੀ ਕਾਨੂੰਨੀ ਕਾਰਵਾਈ ਕਰਦੇ। ਉਸ ਤੋਂ ਇਲਾਵਾ ਜਿਸ ਚਾਰਟਰਡ ਅਕਾਊਂਟੈਂਟ ਦੇ ਸਰਟੀਫਿਕੇਟ ਤੇ, ਆਰਕੀਟੈਕਟ ਦੇ ਸਰਟੀਫਿਕੇਟ ਤੇ ਐਕਸੈਸ ਐਸਕਰੋ ਅਕਾਊਂਟ ਦੇ ਵਿੱਚੋਂ ਪੇਮੈਂਟ ਵਿਡਰਾਅ ਕੀਤੀ ਜਾਂਦੀ ਹੈ, ਤੇ ਅਥਾਰਟੀਆਂ ਦੀ ਇਹ ਵੀ ਜ਼ਿੰਮੇਵਾਰੀ ਬਣਦੀ ਸੀ ਕਿ ਸਮਾਂ ਰਹਿੰਦੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਂਦੀ, ਉਹਨਾਂ ਨੂੰ ਬਲੈਕ ਲਿਸਟ ਕੀਤਾ ਜਾਂਦਾ, ਉਹਨਾਂ ਦੇ ਖਿਲਾਫ ਵਿਜੀਲੈਂਸ ਦੀ ਕਾਰਵਾਈ ਆਰੰਭੀ ਜਾਂਦੀ। ਪਰ ਜਿੱਥੇ ਕਹਿੰਦੇ ਕਿ ਆਪਣੇ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਤਾਂ ਉੱਥੇ ਰੱਬ ਹੀ ਰਾਖਾ ਹੈ। ਗਮਾਡਾ ਦੇ ਵਿੱਚ ਆਏ ਦਿਨ ਰੋਜ਼ ਕੋਈ ਨਾ ਕੋਈ ਅਜਿਹਾ ਹੀ ਘਟਨਾ, ਅਜਿਹਾ ਹੀ ਘਪਲਾ ਜਿਹੜਾ ਹੈ ਉਹ ਸਾਹਮਣੇ ਆਉਂਦਾ ਰਹਿੰਦਾ ਹੈ, ਪਰ ਪੰਜਾਬ ਸਰਕਾਰ ਕੋਈ ਕਾਰਵਾਈ ਕਰਦੀ ਨਜ਼ਰ ਨਹੀਂ ਆਉਂਦੀ। ਦੇਖਣਾ ਇਹ ਹੋਵੇਗਾ ਕਿ ਹੁਣ ਇਸ ਕੇਸ ਦੇ ਵਿੱਚ ਪੰਜਾਬ ਸਰਕਾਰ ਕੀ ਕਾਰਵਾਈ ਕਰਦੀ ਹੈ, ਕੀ ਜਿਹੜੇ ਇਨਵੈਸਟਰ ਹੈ ਉਹਨਾਂ ਦਾ ਇੰਟਰਸਟ ਸੇਫ ਕੀਤਾ ਜਾਂਦਾ ਹੈ ਜਾਂ ਉਹਨਾਂ ਨੂੰ ਦਰ-ਦਰ ਠੋਕਰਾਂ ਖਾਣ ਲਈ ਮਜਬੂਰ ਕੀਤਾ ਜਾਂਦਾ ਹੈ। ਕੈਮਰਾਮੈਨ ਅਮਿਤ ਦੇ ਨਾਲ ਦੁਰਗੇਸ਼ ਗਾਜਰੀ, ਇੰਡੀਆ ਨਿਊਜ਼, ਚੰਡੀਗੜ੍ਹ।